ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। Jazzy B ਦੇ ਘਰੋਂ ਇੱਕ ਮਾੜੀ ਖਬਰ ਸਾਹਮਣੇ ਆ ਰਹੀ ਹੈ। ਅ, ਪ੍ਰਸਿੱਧ ਗਾਇਕ, punjabi ਗਾਇਕ, ਜਿਹਨਾਂ ਨੂੰ ਕਰਾਊਨ ਸਟਾਰ ਆਫ ਭੰਗੜਾ ਵੀ ਕਿਹਾ ਜਾਂਦਾ ਹੈ, ਤਾਂ ਉਹਨਾਂ ਦੇ ਘਰੋਂ ਇੱਕ ਮਾੜੀ ਖਬਰ ਸਾਹਮਣੇ ਆ ਰਹੀ ਹੈ। Jazzy B ਨੇ ਖੁਦ ਇੰਸਟਾਗ੍ਰਾਮ ਤੇ ਪੋਸਟ ਪਾ ਕੇ ਸਾਂਝੀ ਕੀਤੀ ਹੈ ਕਿ ਉਹਨਾਂ ਦੇ ਫੁੱਫੜ ਜੀ ਦਾ ਦੇਹਾਂਤ ਹੋ ਗਿਆ। ਪਰ ਵੱਡੀ ਗੱਲ ਉਹਨਾਂ ਨੇ ਇਹ ਵਿੱਚ ਇਹ ਲਿਖੀ ਹੈ ਕਿ ਇਹ ਜਿਹੜੀ ਆ ਇਹ ਮੇਰਾ ਅਕਸਰ Jazzy B ਆਪਾਂ ਦੇਖਦੇ ਹਾਂ ਕਿ ਉਹਨਾਂ ਨੇ ਸੋਨੇ ਦਾ ਦੰਦ ਤੇ ਨੱਤੀਆਂ ਪਾਈਆਂ ਹੁੰਦੀਆਂ, ਤੇ ਉਹਨਾਂ ਨੇ ਇਹ ਪੁਸ਼ਟੀ ਕੀਤੀ ਹੈ ਕਿ ਇਹ ਜਿਹੜੀਆਂ ਨੱਤੀਆਂ ਨੇ, ਇਹ ਸੋਨੇ ਦਾ ਜਿਹੜਾ ਦੰਦ ਹੈ, ਇਹ ਮੈਨੂੰ ਮੇਰੇ ਫੁੱਫੜ ਜੀ ਕਰਕੇ ਮਿਲਿਆ ਹੈ। ਆਰ ਆਈ ਪੀ ਫੁੱਫੜ ਜੀ। ਇਹ ਉਹਨਾਂ ਨੇ ਆਪਣੇ ਕੈਪਸ਼ਨ ਦੇ ਵਿੱਚ ਲਿਖਿਆ ਹੈ ਕਿ ਤੁਸੀਂ ਸਦਾ ਸਾਡੇ ਦਿਲ ਦੇ ਵਿੱਚ ਰਹੋਗੇ। ਪਰ ਵੱਡੀ ਗੱਲ, ਕਿਉਂਕਿ ਅਕਸਰ ਅਸੀਂ Jazzy B ਨੂੰ ਉਹਨਾਂ ਦੇ ਘੈਂਟ ਸਟਾਈਲ ਕਰਕੇ, ਘੈਂਟ ਗਾਇਕੀ ਕਰਕੇ ਜਾਣਦੇ ਹਾਂ। ਅਕਸਰ ਉਹ ਆਪਣੇ ਲੱਖਾਂ ਰੁਪਈਆ ਵਾਲਾਂ ਤੇ ਖਰਚ ਦਿੰਦੇ ਨੇ, ਲੱਖਾਂ ਰੁਪਈਆ ਆਪਣੀ ਡਰੈਸਸ ਤੇ ਖਰਚ ਦਿੰਦੇ ਨੇ, ਤੇ ਜਿਹੜਾ ਸ- ਇੱਕ ਸਟਾਰਟਿੰਗ ਜਿਹੜੀ ਕੀਤੀ ਸੀ Jazzy B ਨੇ, ਇੱਕ ਨਵੇਂ ਟ੍ਰੈਂਡ ਦੀ ਜਿਹੜੀ ਸਟਾਰਟਿੰਗ ਕੀਤੀ ਸੀ ਆਪਣੇ ਦੰਦ ਕਰਕੇ, ਆਪਣੇ ਜਿਹੜਾ ਸੋਨੇ ਦਾ ਦੰਦ ਲਾਇਆ ਹੋਇਆ। ਅਕਸਰ ਇਹ ਜਿਹੜੀ ਚੀਜ਼ ਹੈ ਉਹਨਾਂ ਨੇ ਆਪਣੇ ਗਾਣਿਆਂ ਦੇ ਵਿੱਚ ਵੀ ਸ਼ੇਅਰ ਕੀਤੀ ਹੈ ਕਿ ਸ਼ੌਂਕ ਨਾਲ ਸੋਨ ਅ, ਸੋਨੇ ਵਾਲੇ ਦੰਦ ਨੇ ਜਿਹੜੇ, ਤਾਂ ਇਹ ਅੱਜ ਉਹਨਾਂ ਨੇ ਪਹਿਲੀ ਵਾਰ ਇਹ ਦੱਸਿਆ ਹੈ ਕਿ ਇਹ ਸੋਨੇ ਦਾ ਦੰਦ ਤੇ ਇਹ ਜਿਹੜੀਆਂ ਨੱਤੀਆਂ ਨੇ, ਇਹ ਮੈਨੂੰ ਮੇਰੇ ਫੁੱਫੜ ਜੀ ਕਰਕੇ ਮਿਲੀਆਂ ਨੇ। ਤਾਂ ਇੱਕ ਮਾੜੀ ਖਬਰ ਜਿਹੜੀ ਸਾਹਮਣੇ ਆ ਰਹੀ ਕਿ ਉਹਨਾਂ ਦੇ ਜਿਹੜੇ ਫੁੱਫੜ ਜੀ ਦਾ ਦੇਹਾਂਤ ਹੋ ਗਿਆ, ਤੇ ਜਿਹੜੀ ਪੁਸ਼ਟੀ ਹੈ ਇਹ ਉਹਨਾਂ ਨੇ ਆਪਣੇ ਇੰਸਟਾਗ੍ਰਾਮ ਤੇ ਸਾਂਝੀ ਕੀਤੀ ਹੈ, ਤੇ ਕਾਫੀ ਫੈਨਸ ਵੱਲੋਂ ਜਿਹੜਾ ਰਿਐਕਸ਼ਨ ਆ ਰਿਹਾ ਆ, ਉਹ ਵੀ ਕਮੈਂਟ ਦੇ ਵਿੱਚ ਵੀ ਜਿਹੜੇ ਫੈਨਸ ਨੇ ਉਹ ਆਰ ਆਈ ਪੀ ਲਿਖਦੇ ਪਏ ਨੇ। ਜੇਕਰ Jazzy B ਦੇ ਵਰਕ ਫਰੰਟ ਦੀ ਗੱਲ ਕਰੀਏ ਤਾਂ ਅਨੇਕਾਂ ਗੀਤ ਉਹਨਾਂ ਨੇ ਆਪਣੀ punjabi industry ਨੂੰ ਦਿੱਤੇ ਨੇ, ਅਨੇਕਾਂ ਫਿਲਮਾਂ ਦੇ ਵਿੱਚ ਵੀ ਗਾਇਆ ਹੈ ਤੇ ਖੁਦ ਵੀ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਨਵੇਂ-ਨਵੇਂ ਗੀਤ ਨੇ ਉਹ Jazzy B ਵੱਲੋਂ ਪੇਸ਼ ਹੋਣਗੇ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।